ਤਾਂ ਇਹ ਕਹਿ ਸਕਦੇ ਹਾਂ ਕਿ ਘੁੰਡ ਚੱਕ ਲਿਆ ਭਗਵੰਤ ਮਾਨ ਨੇ। ਪਹਿਲਾਂ ਘੁੰਡ ਲਿਆ ਹੋਇਆ ਸੀ, ਉਹ ਘੁੰਡ ਚੱਕਿਆ ਗਿਆ, ਹੁਣ ਸਿੱਧੇ ਤੌਰ ਤੇ।
ਸਭ ਨੂੰ ਪਤਾ ਹੀ ਆ। ਬਾਕੀ ਪੇ ਕਮਿਸ਼ਨ ਦੇ ਏਰੀਏ ਦੀ ਗੱਲ ਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨ ਦੀ ਗੱਲ ਆ, ਪੰਦਰਾਂ ਕੁ ਪੰਦਰਾਂ ਨਾਲ ਨੋਟਿਸ ਰੱਦ ਕਰਨ ਦੀ ਗੱਲ ਆ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ। ਇੱਕ ਬੜੀ ਹਾਸੋਹੀਣ ਗੱਲ ਆ ਜੀ, ਸੁਣਨ ਵਾਲੀ ਆ, ਥੋੜਾ ਸਲੋ ਵੀ ਹੋ ਜਾਣਾ।
ਜਾਗਰੂਕ ਜ਼ਮੀਰ ਵਾਲੇ ਵੀ ਨੇ, ਉੱਚੀ ਸੋਚ ਰੱਖਦੇ ਨੇ। ਇਹਨਾਂ ਨੇ ਮੈਨੂੰ ਕਿਹਾ ਸੀ ਕਿ ਦੋ ਕੁ ਮਿੰਟ ਮੈਨੂੰ ਜ਼ਰੂਰ ਬੋਲਣ ਦਿਓ ਤੇ ਆਪਾਂ ਇਹਨਾਂ ਦੇ ਵਿਚਾਰ ਵੀ ਸੁਣਦੇ ਹਾਂ। ਅਹ ਸਾਡੇ ਦਰਮਿਆਨ ਹਾਜ਼ਰੀ ਲਵਾਉਣਗੇ ਅਮਰਜੀਤ ਸਿੰਘ ਮੰਗਲੀ ਜੀ।
ਸਾਡੇ ਸੈਕਟਰੀ ਸਾਹਿਬ ਨੇ ਗੱਲ ਕੀਤੀ ਆ ਵੀ ਜਿਹੜਾ ਸਾਡਾ ਸੰਗਰੂਰ ਆ, ਪਰ ਜਿਹੜਾ ਬੇਈਮਾਨ ਭਗਵੰਤ ਮਾਨ ਨਾਲ ਦੀ ਸੰਗਰੂਰ ਆ। ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਜੋ ਡੀਓ ਨੇ ਅੱਜ ਟੀਚਰਾਂ ਨਾਲ ਬਦਸਲੂਕੀ ਕੀਤੀ, ਉਹਦਾ ਜਵਾਬ ਸਾਡੇ ਸਾਥੀਆਂ ਨੇ ਦੇ ਹੀ ਦਿੱਤਾ ਹੈ। ਉਹਨੂੰ ਸਮਝ ਵੀ ਆ ਜਾਣੀ ਚਾਹੀਦੀ ਆ। ਡੀਓ ਨੂੰ ਤਾਂ ਵੈਸੇ ਚਾਹੀਦਾ ਸੀ ਵੀ ਇੱਥੇ ਆਉਂਦੀ ਕਰ ਸਕੇ, ਮਾਫੀ ਮੰਗਦੀ, ਪਰ ਹੁਣ ਅੱਗੇ ਅੱਗੇ ਸੰਘਰਸ਼ ਤਿੱਖਾ ਚੱਲਦਾ ਜਾਣਾ, ਕਿਉਂਕਿ ਜੋ ਅੱਜ ਦਾ ਹਾਲਾਤ ਆ ਭਗਵੰਤ ਮਾਨ ਦੇ, ਸਾਰੇ ਪੰਜਾਬ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਅਰਥੀਆਂ ਫੂਕੀਆਂ ਜਾ ਰਹੀਆਂ ਹਨ। ਜੋ ਅੱਜ ਦੀਆਂ ਮੁੱਖ ਮੰਗਾਂ ਨੇ ਆਪਣੀਆਂ, ਜੋ ਡੀਓ ਵਾਲੇ ਤਾਂ ਸਭ ਨੇ ਦੱਸ ਦਿੱਤਾ ਜੀ। ਸਭ ਤੋਂ ਵੱਡੀ ਮੰਗ ਆ ਵੀ ਦੋ ਹਜ਼ਾਰ ਚਾਰ ਤੋਂ ਜਿਹੜਾ ਪੁਰਾਣੀ ਪੈਨਸ਼ਨ ਸਕੀਮ ਦੀ ਆ, ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੋਟੀਫਿਕੇਸ਼ਨ ਕੀਤਾ ਗਿਆ, ਜਿਸ ਦੀਆਂ ਕੱਲ ਪਰਸੋਂ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਰਥੀਆਂ ਮੰਨ ਲਓ ਜੋ ਕਾਪੀਆਂ ਫੂਕੀਆਂ ਗਈਆਂ, ਸਭ ਨੂੰ ਪਤਾ ਹੀ ਆ। ਬਾਕੀ ਪੇ ਕਮਿਸ਼ਨ ਦੇ ਏਰੀਏ ਦੀ ਗੱਲ ਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨ ਦੀ ਗੱਲ ਆ, ਪੰਦਰਾਂ ਕੁ ਪੰਦਰਾਂ ਨਾਲ ਨੋਟਿਸ ਰੱਦ ਕਰਨ ਦੀ ਗੱਲ ਆ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ। ਇੱਕ ਬੜੀ ਹਾਸੋਹੀਣ ਗੱਲ ਆ ਜੀ, ਸੁਣਨ ਵਾਲੀ ਆ, ਥੋੜਾ ਸਲੋ ਵੀ ਹੋ ਜਾਣਾ ਵੀ ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਵੀਰ, ਸਾਡੀਆਂ ਭੈਣਾਂ ਟੀਚਰ ਸਿਲੈਕਟ ਕੀਤੇ ਇਹਨਾਂ ਨੇ, ਦੋ ਹਜ਼ਾਰ ਤਕਰੀਬਨ ਤੇਈ ਤੱਕ ਉਹਨਾਂ ਨੂੰ ਸਾਢੇ ਗਿਆਰਾਂ ਹਜ਼ਾਰ ਰੁਪਏ ਤਨਖਾਹ ਮਿਲਦੀ ਰਹੀ, ਜਾਂ ਕੁਛ ਜਿਹੜੀਆਂ ਜਿਹੜੀਆਂ ਸਕੂਲਾਂ ਦੀ ਡਿਜ਼ਾਈਨ ਟੀਚਰਾਂ ਸੀ ਉਹਨਾਂ ਨੂੰ ਸਿਰਫ ਛੇ। ਹਾਂ
ਸਾਰੇ ਸਾਥੀ ਜਿਹੜੇ ਉਰਾਂ ਪਰਾਂ ਖੜੇ ਨੇ, ਬੇਨਤੀ ਹੈ ਕਿ ਪੰਡਾਲ 'ਚ ਆ ਕੇ ਬੈਠੋ। ਅਹ ਉੱਪਰ ਡੀਓ ਸਾਹਿਬ ਨੂੰ ਮਿਲ ਕੇ ਆਏ ਨੇ ਆਪਣੇ ਸਾਥੀ ਤੇ ਉਹ ਦੱਸਣਗੇ ਕਿ ਉਹਨਾਂ ਨੇ ਕੀ ਕਿਹਾ। ਆਪਾਂ ਅਨੁਸ਼ਾਸਨ ਬਣਾ ਕੇ ਰੱਖੀਏ। ਸਾਰਿਆਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਬੈਠੋ ਜੀ। ਲਓ ਜੀ, ਆਓ।
ਤਾਂ ਮੈਂ ਤਾਂ ਇੱਕ ਮਿੰਟ ਲੈਣਾ ਜੀ। ਦੋ ਹਜ਼ਾਰ ਪੰਜ ਦੇ ਵਿੱਚ ਟੀਚਰਾਂ ਭਰਤੀ ਹੋਈਆਂ, ਪੀ ਐਚ ਡੀ ਸੀ ਉਹਨਾਂ ਵਿੱਚ ਕੁਝ ਸਾਡੀਆਂ ਭੈਣਾਂ ਉਸ ਵੀਰ ਵੀ ਭਰਤੀ ਕੀਤੇ ਗਏ ਵੀ ਸਾਢੇ ਗਿਆਰਾਂ ਹਜ਼ਾਰ ਤਨਖਾਹ ਟੀਚਰਾਂ ਦੀ, ਜੋ ਪੀਟੀ ਟੀਚਰਾਂ ਨੂੰ ਛੇ ਹਜ਼ਾਰ ਰੁਪਏ ਤਨਖਾਹ।
ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਟੈਂਕੀ ਤੇ ਬੈਠੇ, ਮੈਂ ਵੀ ਗਿਆ ਸੀ, ਸਾਡੀ ਭੈਣਾਂ ਵੀ ਬੈਠੀਆਂ ਟੈਂਕੀ ਦੇ ਉੱਪਰ, ਵੀ ਤਨਖਾਹ ਹੁਣ ਜਿਹੜੀ ਤੇਈ ਹਜ਼ਾਰ ਕੀਤੀ ਉਹਨਾਂ ਦੀ, ਜਿਹੜੇ ਪ੍ਰਾਇਮਰੀ ਸਕੂਲ ਟੀਚਰ ਆ ਉਹਨਾਂ ਦੀ ਕੀਤੀ ਅਠਾਰਾਂ ਹਜ਼ਾਰ ਰੁਪਏ ਤਨਖਾਹ। ਇੱਕ ਹਾਸੋ ਨਿਰਾਲਾ, ਜਦੋਂ ਅਸੀਂ ਭਰਤੀ ਹੋਏ ਸੀ, ਮੇਰੀ ਉੱਨੀ ਦੋ ਉੱਨੀ ਦੋ ਉੱਨੀ ਸੌ ਸਤਾਸੀ ਦੀ ਭਰਤੀ ਆ ਬਿਜਲੀ ਬੋਰਡ ਦੀ, ਉਹ ਸਾਰੇ ਮੁਲਾਜ਼ਮਾਂ ਦੇ ਆ ਜੋ ਬੇਸਿਕ ਜੋ ਵੀ ਕੈਟਾਗਰੀ ਜਿਵੇਂ ਸਾਡੇ ਥਰਮਲ ਜੇਪੀ ਆ, ਲਾਈਨਮੈਨ ਆ, ਜੇ ਆ ਜਾਂ ਹੋਰ ਆ, ਉਹਨਾਂ ਦੀ ਇੱਕ ਤਨਖਾਹ ਹੁੰਦੀ ਸੀ। ਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲਾ ਕੋਈ ਰੌਲਾ ਨਹੀਂ ਸੀ, ਪੁਰਾਣੀ ਪੈਨਸ਼ਨ ਦਾ ਕੋਈ ਰੌਲਾ ਨਹੀਂ ਸੀਗਾ, ਡੀਏ ਦਾ ਕੋਈ ਰੌਲਾ ਨਹੀਂ ਸੀ। ਮੈਨੂੰ ਅੱਜ ਪਤਾ ਲੱਗਿਆ ਜਿਹੜੇ ਕੰਪਿਊਟਰ ਅਧਿਆਪਕ ਆ ਉਹਨਾਂ ਨੂੰ ਡੀਏ ਮਿਲਿਆ ਨਹੀਂ ਅਜੇ ਤੱਕ। ਦੋ ਹਜ਼ਾਰ ਸੋਲਾਂ ਵਾਲਾ ਜਿਹੜਾ ਡੀਏ ਆਪਾਂ ਨੂੰ ਮਿਲਿਆ ਨਾ, ਸਾਨੂੰ ਸਾਨੂੰ ਇੱਕ ਸੌ ਬਿਆਲੀ ਪਰਸੈਂਟ ਹੋ ਗਿਆ ਆਪਣਾ, ਹੁਣ ਤੋਂ ਬਾਅਦ ਬਿਆਲੀ ਕਰਤਾ। ਇਹ ਬੇਈਮਾਨ ਸਰਕਾਰ ਨੇ ਕੀਤਾ, ਨਹੀਂ ਤਰਵੰਜਾ ਪਰਸੈਂਟ ਹੋਣਾ ਚਾਹੀਦਾ ਸੀ। ਹੁਣ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਮਰਜ਼ ਨਹੀਂ ਕਰਦੇ, ਨੌਕਰੀ ਪੰਜਾਬ 'ਚ ਕਰਦੇ ਆ, ਪਤਾ ਨਹੀਂ ਕਿਹੜੇ ਵਿਭਾਗ 'ਚ ਮਰਜ਼ ਕੀਤਾ ਉਹਨਾਂ ਨੂੰ। ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਛੇਵਾਂ ਪੇ ਲਾਗੂ ਕਰੋ, ਛੇਵਾਂ ਪੇ ਲਾਗੂ ਕੀਤਾ। ਹੁਣ ਤੁਹਾਨੂੰ ਬਿਜਲੀ ਬੋਰਡ ਦੀ ਗੱਲ ਕਰਦਾ, ਜਦੋਂ ਚੰਨੀ ਸੀ ਮੁੱਖ ਮੰਤਰੀ, ਸਾਰੇ ਪੰਜਾਬ ਨੇ ਫੈਸਲਾ ਕਰ ਲਿਆ ਵੀ ਹੈੱਡ ਹਾਊਸ ਪਟਿਆਲਾ ਜਾਮ ਰੱਖਣਾ। ਪੰਦਰਾਂ ਦਿਨ ਲਗਾਤਾਰ ਹੈੱਡ ਹਾਊਸ ਪਟਿਆਲੇ ਨੂੰ ਜਿੰਦਾ ਲਾ ਕੇ ਰੱਖਿਆ ਸੀ। ਪੰਜਾਬ ਦੇ ਵਿੱਚ ਸਾਡਾ ਇੱਕ ਵੀ ਮੁਲਾਜ਼ਮ ਡਿਊਟੀ ਨਹੀਂ ਗਿਆ ਤੇ ਛੇਵਾਂ ਪੇ ਕਮਿਸ਼ਨ ਬਸ ਛੇਵਾਂ ਪੇ ਕਮਿਸ਼ਨ ਚੰਨੀ ਨੂੰ ਰੋਕ ਕੇ ਦੇਣਾ ਪਿਆ ਸੀਗਾ। ਸਾਰੀਆਂ ਭੈਣਾਂ ਆਈਆਂ ਨੇ, ਸਾਡੇ ਵੀਰ ਆਏ ਨੇ, ਬਾਕੀ ਜ਼ਿਲ੍ਹਾ ਹੋਰ ਆਗੂ ਵੀ ਆਏ ਨੇ ਤੇ ਸਾਰਿਆਂ ਦਾ ਹੀ ਮੈਂ ਪਹਿਲਾਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।